ਸਤਿ ਸ੍ਰੀ ਅਕਾਲ ਬਾਈ, ਅੱਜ ਪਹੁੰਚੇ ਹੋਏ ਸੀ ਆਪਾਂ ਇੰਦਗੜ੍ਹ ਮੇਲੇ ਤੇ।
ਵੀਰ ਨੂੰ ਫੋਨ ਲਾ ਦੇ ਵੀਰ ਨੂੰ।
ਤੇ ਇੱਥੇ ਬਾਈ ਸੋਨੀ ਖੜਾ ਆਪਣੇ ਨਾਲ ਅੱਜ ਵੀਡੀਓ ਦੇ ਵਿੱਚ। ਇਹਦੇ ਤੁਹਾਨੂੰ ਬੱਕਰੀਆਂ ਵੀ ਦਿਖਾਉਂਦੇ ਆ ਤੇ ਇੱਕ ਦੋ ਤਜਰਬੇ ਪੁੱਛਾਂਗੇ, ਕਿਉਂਕਿ ਪੁਰਾਣੇ ਬੰਦੇ ਨੇ ਬਾਈ, ਦਾਦੇ ਪੜਦਾਦਿਆਂ ਦਾ ਕੰਮ ਆ ਇਹ, ਤੇ ਪੀੜ੍ਹੀ ਦਰ ਪੀੜ੍ਹੀ ਚੱਲੀ ਜਾਂਦਾ। ਇਹਨਾਂ ਦੇ ਘਰ ਦੀਆਂ ਬੱਕਰੀਆਂ ਨੇ, ਉਹ ਵੀ ਦਿਖਾਵਾਂਗੇ, ਬਰੀਡ ਦਿਖਾਉਂਦੇ ਆ ਬਾਈ ਦੀ, ਤੇ ਬਾਕੀ ਗੱਲਬਾਤ ਤੁਹਾਨੂੰ ਕਰਾਉਂਦੇ ਆ ਬਾਈ ਦੇ ਨਾਲ।
ਮਹਿੰਦਰ ਦੀ ਬਣਾ ਲਿਆ, ਮਹਿੰਦਰ ਦੀ ਵੀਡੀਓ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕਿਹੜਾ ਏਰੀਆ ਰਹਿ ਗਿਆ ਆਪਣਾ, ਕਿਹੜਾ ਪਿੰਡ ਆ?
ਆਪਣਾ ਕਲਿਆਣ ਆ ਵੀਰੇ ਪਿੰਡ।
ਕਲਿਆਣ।
ਹੂੰ।
ਉਥੇ ਮੇਲਾ ਵੀ ਲੱਗਦਾ ਨਾ ਬਾਈ?
ਹਾਂ ਵੀਰੇ, ਤੀਜੇ ਰੋਜੇ ਦਾ ਮੇਲਾ ਲੱਗਦਾ ਹੁੰਦਾ ਹਾਂ, ਪੀਰਾਂ ਦੀ ਜਗ੍ਹਾ।
ਤੀਜੇ ਰੋਜੇ ਦਾ ਹੁੰਦਾ ਨਾ, ਉੱਥੇ ਹੀ ਬੱਕਰੀਆਂ ਵਧੀਆ ਪਹੁੰਚਦੀਆਂ ਨੇ ਨਾ।
ਹਾਂ, ਵਧੀਆ ਜਾਨਵਰ ਆਉਂਦੇ ਆ ਵੀਰੇ, ਐ ਛਾਂ ਦਾ ਪ੍ਰਬੰਧ ਆ ਇੱਕਣ ਵਧੀਆ ਬਾਬਿਆਂ ਦੀ ਜਗ੍ਹਾ, ਪੀਰਾਂ ਦੀ ਜਗ੍ਹਾ ਗੀ।
ਛਾਂ ਵੀ ਵਧੀਆ ਹੈਗੀ ਬਾਈ। ਨਹਿਰ ਤੇ ਲੱਗਦਾ ਨਾ ਉਹਦਾ?
ਹਾਂ, ਨਹਿਰ ਤੇ ਵੀਰੇ, ਤੀਜੇ ਰੋਜੇ ਦਾ ਆਉਂਦਾ ਉਹ।
ਨਹਿਰ ਤੀਜੇ ਰੋਜੇ ਤੇ ਹੁੰਦਾ ਨਾ। ਤੇ ਬਾਈ ਊਂ ਆਪਣਾ ਨਾ ਜਿਵੇਂ ਦਾਦੇ ਪੜਦਾਦਿਆਂ ਤੋਂ ਚੱਲੀਆਂ ਆਉਂਦੀਆਂ ਨੇ ਬੱਕਰੀਆਂ, ਤਾਂ ਹੁਣ ਵੀ ਤੁਹਾਡੇ ਲਵੇ ਉਹੀ ਨਸਲ ਆ ਕਿ ਬਦਲਤੀ?
ਨਹੀਂ ਵੀਰੇ, ਨਸਲ ਤਾਂ ਨਹੀਂ ਉਹ ਹੈਗੀ, ਐਵੇਂ ਆਪਾਂ ਝੂਠ ਬੋਲੀ ਜਾਈਏ, ਗਾਹਾਂ ਦੀ ਵਿਚਾਰੀਆਂ ਆਈ ਆਈ ਜਾਂਦੀਆਂ ਨੇ।
ਹਾਂ। ਅੱਛਾ,
ਹਾਂ, ਜਿਹੜੀ ਮਨ ਨੂੰ ਚੰਗੀ ਲੱਗਦੀ ਆ ਉਹ ਰੱਖ ਲਈਦੀ ਆ ਵੀਰੇ।
ਠੀਕ ਹੈ।
ਹਾਂ
ਵੀ ਉਹਨਾਂ ਵਾਲੀਆਂ ਬੱਕਰੀਆਂ ਤੁਹਾਡੇ ਲਵੇ ਹੁਣ ਘੱਟ ਨੇ?
ਵੀਰੇ, ਉਹ ਨਸਲ ਤਾਂ ਰਹੀ ਨਹੀਂ ਯਾਰ।
ਅੱਛਾ, ਉਹ ਨਹੀਂ ਹੈਗੀਆਂ।
ਐਵੇਂ ਵੀ ਕਹੇ ਹੈ ਨਸਲ ਦਾ ਵੀਰੇ ਆਮ ਇਹੋ ਜਿਹੀਆਂ ਬੱਕਰੀਆਂ ਗੀਆਂ ਬੱਕਰੀਆਂ ਸੀਗੀਆਂ, ਉਹ ਹੈ ਤਾਂ ਚੱਕਰ ਇਹ ਆ ਵੀ ਐਵੇਂ ਗਈ ਵੀ ਉਹ ਪੁਰਾਣਾ ਖੂਨ ਆ ਵਿੱਚ ਬੰਦਿਆਂ ਕੋਲ ਹੈਗੀਆਂ, ਐਵੇਂ ਸ਼ੁਰੂ ਤੋਂ ਪੁਰਾਣਿਆਂ ਖੂਨ ਚੱਲਦਾ ਆਉਂਦਾ ਗਾ।
ਤੇ ਕਹੀ ਜੀ ਹੁੰਦੀ ਸੀ ਉਹ ਨਸਲ? ਅੱਛਾ, ਸਾਂਭ ਕੇ ਰੱਖੇ ਨੇ ਜਿਨ੍ਹਾਂ ਨੇ।
ਹਾਂ, ਹੈਗੀਆਂ ਨੇ, ਸਾਂਭ ਕੇ ਰੱਖੀਆਂ ਨੇ।
ਫਿਰ ਤੁਸੀਂ ਕਿਵੇਂ ਵੇਚ ਬੂਚ ਦਿੱਤੀਆਂ ਜਾਂ ਕਿਵੇਂ ਸੀ?
ਨਾ ਵੇਚ ਵੀ ਦੇਈਆਂ ਜੀ।
ਅੱਛਾ, ਮਰ ਗਏ ਸੀ।
ਮੇਰਾ ਨਾ ਮਾਲ ਮਰ ਗਿਆ ਸੀਗਾ ਇੱਕ ਵਾਰੀ, ਨੀਲਾ, ਹਾਂਜੀ, ਨੀਲਾ ਥੋਥਾ ਦਿੱਤਾ ਗਿਆ ਸੀਗਾ, ਕਿਸੇ ਨੇ ਗਲਤ ਦੱਸਤਾ ਸੀਗਾ, ਉਦੋਂ ਸਾਡਾ ਪਸ਼ੂ ਮਰ ਗਏ ਸੀਗੇ, ਉਦੋਂ ਮਰ ਗਏ ਸੀਗੇ।
ਅੱਛਾ, ਉਦੋਂ ਮਰ ਗਈਆਂ।
ਹਾਂਜੀ ਹਾਂ, ਉਦੋਂ ਬਾਅਦ ਖਰੀਦੀਆਂ ਸੀਗੀਆਂ ਜੀ।
ਇਹ ਤੋਂ ਬਾਅਦ ਫਿਰ ਤੁਸੀਂ ਖਰੀਦੀਆਂ ਨੇ? ਅੱਛਾ, ਖਰੀਦੀਆਂ। ਲੈ ਬਈ ਬੱਕਰੀਆਂ ਦਿਖਾਈ, ਨਾਲੇ ਆਪਾਂ ਗੱਲਾਂ ਬਾਤਾਂ ਚੱਲਦੇ ਹਾਂ। ਆ ਜਾ, ਉਧਰ ਹੀ ਚੱਲਦੇ ਹਾਂ। ਤੇ ਹੁਣ ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਬਾਈ?
ਵੀਰੇ ਉਰੇ ਹੈਗੇ ਨੇ 15-16 ਕੁ ਨਗ ਹੋਣਗੇ ਬਸ।
ਘਰੇ ਸਾਰੇ ਇੰਨੀ ਨੇ ਕਿ ਘਰੇ ਵੱਧ ਨੇ?
ਘਰੇ ਹੈਗੇ ਨਗ ਤਾਂ ਹੋਣਗੇ 30-35 ਕੁ ਨਗ ਹੈਗੇ ਨੇ।
30-35 ਕੁ ਨਗ ਨੇ।
ਹਾਂ
ਨੱਕਰ ਨਹੀਂ ਖੜੀਆਂ ਬਈ, ਇੱਕ ਇੱਕ ਦਿਖਾਈਏ ਆਪਾਂ। ਤੇ ਹੁਣ ਜਿਹੜੀਆਂ ਇਹ ਸਾਂਟ ਕੇ ਰੱਖੀਆਂ ਹੋਈਆਂ ਨੇ ਜਮਾਂ?
ਹਾਂ, ਪਤਾ ਗੱਲ ਕੀ, ਗੱਡੀ ਸੀ ਛੋਟੀ, ਪਰ ਉਹ ਚ ਹੁਣ ਜ਼ਿਆਦੇ ਪਸ਼ੂ ਤਾਂ ਆ ਨਹੀਂ ਸਾਰੇ, ਧੱਕਾ ਗਾ ਜੀ।
ਹਾਂ ਨਾ ਵੀ ਇਹ ਘਰੀ ਟਕਾਈਆਂ ਹੋਈਆਂ ਨੇ ਬੱਕਰੀਆਂ।
ਹਾਂ, ਘਰੇ ਟਕਾਈਆਂ ਹੋਈਆਂ ਨੇ।
ਅੱਛਾ, ਇਹ ਦੇਣ ਲੈਣ ਵਾਲੀਆਂ ਨਹੀਂ ਹੈਗੀਆਂ।
ਇਹ ਚੋਂ ਇੱਕ ਦੋ ਬੱਕਰੀਆਂ ਦੇਣ ਨੂੰ ਵੀ ਲਿਆਂਦੀਆਂ ਨੇ ਜੀ।
ਇੱਕ ਦੋ ਬੱਕਰੀਆਂ ਵੇਚਣ ਖਾਤਰ ਵੀ ਲੈਂਦੇ ਨੇ।
ਹਾਂ, ਹੈਗੀਆਂ ਨੇ ਇੱਕ ਦੋ ਬੱਕਰੀਆਂ।
ਲੈ ਦਿਖਾਈ ਬਾਈ ਬੱਕਰੀਆਂ ਦਿਖਾਈ। ਲੈ ਵੀ ਆਹ ਦੇਖੋ ਬਾਈ, ਬੂਰ ਕੰਨੀ ਬੱਕਰੀ ਲੋਹੇ ਰੰਗ 'ਚ। ਕੀ ਡਿਟੇਲ ਆ ਬਾਈ ਇਹਦੀ?
ਇਹ ਵੀਰੇ ਵੇਚਣੀ ਨਹੀਂ ਆਪਾਂ ਜੀ।
ਬੈਗ ਰੱਖਣੀ ਆ ਘਰੇ?
ਹਾਂ, ਘਰੇ ਰੱਖਣੀ।
ਅੱਛਾ, ਠੀਕ ਹੈ, ਤਾਂ ਘਰੇ ਟਕਾਈ ਹੋਈ ਆ। ਹੈਂ। ਕਿਵੇਂ ਆ ਦੁੱਧ ਨੂੰ ਚੰਗੀ ਆ?
ਹਾਂ, ਦੁੱਧ ਨੂੰ ਵਧੀਆ ਜੀ ਬੱਕਰੀ।
ਹੁਣ ਗੱਭਣ ਇਹ?
ਹਾਂ, ਹੁਣ ਗੱਭਣ ਆ ਇਸ ਟਾਈਮ ਇਹ।
ਤੇ ਬਾਈ ਇੱਕ ਗੱਲ ਦੱਸ ਯਾਰ, ਚੱਲ ਸ਼ੁਰੂ ਦੇ ਵਿੱਚ ਹੀ ਪੁੱਛਦੇ ਆ ਵੀ ਕਈਆਂ ਦੀਆਂ ਬੱਕਰੀਆਂ ਗੱਭਣ ਨਹੀਂ ਰਹਿੰਦੀਆਂ ਹਨਾ, ਵੀ ਕੀ ਕਾਰਨ ਹੋ ਜਾਂਦਾ ਬਈ ਉਹ?
ਗੱਭਣ ਹੁਣ ਪਤਾ ਗੱਲ ਕੀ ਹੈ ਜੀ, ਹੁਣ ਆਪਾਂ ਤੋਂ ਵੱਡੇ ਸਿਆਣੇ ਬੰਦੇ ਬੈਠੇ ਨੇ ਤੇ ਅੱਡੋ ਅੱਡੀ ਜਾਂਦੀ ਸਮਝ ਆਉਂਦੀ ਹੈ ਬੰਦੇ ਦੀ। ਕਈ ਵਾਰ ਹੁਣ ਜਿਵੇਂ ਚਿਰ ਦਾ ਕਿਸੇ ਦਾ ਰਵਾ ਚੱਲਦਾ ਹੁੰਦਾ ਗਾ, ਉਹਨੂੰ ਬਲੱਡ ਬਦਲਣਾ ਚਾਹੀਦਾ ਜੀ, ਬਲੱਡ ਬਦਲਣਾ ਚਾਹੀਦਾ, ਬੱਕਰਾ ਹੋਰ ਪਾਉਣਾ ਚਾਹੀਦਾ ਜੀ, ਖੂਨ ਬਦਲੀ ਜਾਂਦਾ, ਚੱਕਰ ਹਾਂ ਪੈ ਜਾਂਦਾ ਜੀ।
ਅੱਛਾ। ਅੱਛਾ, ਬਲੱਡ ਹੈ ਵੀ ਬੱਕਰਾ ਹੋਰ ਘਰ ਦਾ ਪਾਉਣਾ ਚਾਹੀਦਾ ਕਿਸੇ ਦਾ। ਅੱਛਾ, ਉਹਦੇ ਨਾਲ ਉਹ ਵੀ ਚੱਕਰ ਪੈ ਜਾਂਦਾ ਹੈ, ਪੈ ਜਾਂਦਾ।
ਬਾਕੀ ਹੁਣ ਇਹਨਾਂ ਦੇ ਵਿੱਚ ਆ ਜਾਂਦੇ ਨੁਕਸਾਨ ਤਾਂ ਹੁਣ ਹੋ ਹੀ ਜਾਂਦਾ ਜੀ, ਜਿਹੜਾ ਹੁਣ ਕੰਮ ਬੰਦਾ ਕਰੂਗਾ ਘਾਟਾ ਪਹਿਲਾਂ ਗਾ ਜੀ।
ਅੱਛਾ, ਤੇ ਬਾਕੀ ਜਿਵੇਂ ਕੋਈ ਜ਼ਿਆਦਾ ਬੱਕਰੀ ਭਾਰੀ ਹੋ ਜਾਂਦੀ ਆ, ਉਹ ਵੀ ਘੱਟ ਰਹਿੰਦੀ ਆ?
ਕਿਵੇਂ ਜੀ?
ਭਾਰੀ ਬੱਕਰੀ ਜ਼ਿਆਦਾ ਹੋ ਜੇ, ਮੰਨ ਕੇ ਆਪਾਂ 6 ਦੰਦ ਤੇ ਕ੍ਰਾਸ ਕਰਾਈਏ, ਵੀ ਉਹਨਾਂ 'ਚ ਵੀ ਦਿੱਕਤ ਆਉਂਦੀ ਆ ਰਹਿਣ ਦੀ?
ਨਹੀਂ, ਦਿੱਕਤ ਨਹੀਂ ਆਉਂਦੀ, ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਕਿਸੇ ਕਿਸੇ ਨੂੰ ਆਉਂਦੀ ਹੈ, ਜਾਂਦੀ ਸਾਰੀਆਂ ਨੂੰ ਨਹੀਂ ਆਉਂਦੀ।
ਅੱਛਾ, ਸਾਰੀਆਂ ਨੂੰ ਨਹੀਂ ਆਉਂਦੀ।
ਹਾਂ, ਸਾਰੀਆਂ ਨੂੰ ਨਹੀਂ ਆਉਂਦੀ।
ਤੇ ਫਿਰ ਉਹ ਇਹਨਾਂ ਦਾ ਕੀ ਧਿਆਨ ਰੱਖਣਾ ਪੈਂਦਾ ਬਾਈ ਬੱਕਰੀਆਂ ਦਾ?
ਧਿਆਨ ਤਾਂ ਬਾਈ ਸੁੱਕਾ ਵੱਧ ਭਾਲਦੀਆਂ ਨੇ ਵਾ।
ਸੁੱਕਾ ਵੱਧ ਭਾਲਦੀਆਂ ਨੇ।
ਹਾਂ, ਮੀਂਹ ਵਾਲਾ ਮੌਸਮ, ਹਾਂ, ਸੁੱਕਾ ਭਾਲਦੀਆਂ ਨੇ।
ਜਿਵੇਂ ਆਹ ਮੀਂਹ ਜਿਹੇ ਵਾਲਾ ਮੌਸਮ ਹੈ, ਇਹ ਨਹੀਂ ਹੈ। ਲੈ, ਜਿਹੜੀਆਂ ਬੱਕਰੀਆਂ ਤਾਂ ਸੇਲ ਕਰਨੀਆਂ ਨੇ ਕੋਈ, ਉਹ ਦਿਖਾ ਦੇ ਬਾਈ। ਲੈ ਵੀ ਬੱਕਰੀਆਂ ਚੰਗੀਆਂ ਨੇ ਬਾਈ ਲਵੇ ਵੀ। ਤੇ ਇਹ ਬਾਈ ਫਿਰ ਮੰਡੀਆਂ ਚੋਂ ਖਰੀਦੀਆਂ ਕਿ ਘਰਾਂ ਚੋਂ?
ਨਹੀਂ ਬਾਈ, ਮੰਡੀ ਚੋਂ ਜਿਹੜੇ ਲੈ ਲੂ ਲਈਦਾ, ਉਹ ਵੇਚ ਵੀ ਦੂਜੇ ਤੀਜੇ ਦਿਨ ਵਿਕ ਜਾਂਦੀ ਆ, ਕਈ ਵਾਰ ਨਹੀਂ ਵੀ ਵਿਕਦੀ, ਅਗਲੀ ਮੰਡੀ ਵਿਕ ਜਾਂਦੀ ਆ।
ਅੱਛਾ।
ਹਾਂ ਜੀ।
ਲੈ ਜਿਹੜੀਆਂ ਆਹ ਲੈਤੀਆਂ ਨੇ ਤਾਂ ਘਰਾਂ ਚੋਂ ਲੈਤੀਆਂ ਨੇ?
ਇਹ ਤਾਂ ਘਰੇ ਹੀ ਨੇ ਜੀ ਬੱਕਰੀਆਂ ਸਾਡੇ ਕੋਲ, ਅਸੀਂ ਇਹਨਾਂ ਚੋਂ ਚੱਲ ਬਦਲੀ ਕਰ ਦਾਂਗੇ। ਇਹ ਤਾਂ ਘਰੇ, ਇਹ ਵੇਚਣੀ ਆ ਜੀ।
ਅੱਛਾ, ਆਹ ਵੇਚਣੀਆਂ ਹੈ? ਕੀ ਡਿਟੇਲ ਹੈ ਇਹਦੀ? ਕਿੰਨੇ ਦੰਦ ਦੁੰਦ ਇਹ?
ਇਹ ਤਾਂ ਦੰਦ ਤਾਂ ਪੂਰਾ ਹੀ ਆ ਜੀ।
ਪੂਰੇ ਦੰਦ ਆ?
ਹੂੰ, ਅੱਠ ਨਵੇਂ ਆ, ਦੂਜੇ ਸੂ ਗਏ, ਪਹਿਲੇ ਸੂਈ ਹੋਈ ਸੀਗੀ, ਹੁਣ ਦੂਜੇ ਸੂਈ।
8 ਦੰਦ ਆ। ਨਵੇਂ ਨੇ ਦੰਦ ਤਾਂ? ਅੱਛਾ, ਦੂਜੇ ਸੂ ਗਈ।
ਹਾਂ, ਦੂਜੇ ਸੂਈ।
ਹੁਣ ਇਹਦੇ ਨਾਲ ਤਾਂ ਕੁਛ ਹੈ ਨਹੀਂ?
ਨਾ, ਨਾਲ ਤਾਂ ਕੌਣ ਨਹੀਂ।
ਅੱਛਾ, ਗੱਭਣ
ਲੱਗੀ ਹੋਈ ਆ ਤੁਹਾਨੂੰ ਦੀ ਥੋੜੇ 15-20 ਦਿਨਾਂ ਦੀ ਹੋਊ, ਨਹੀਂ ਪਤਾ ਮਹੀਨੇ ਕੁ ਦੀ ਹੋਵੇ ਵੀਰੇ, ਕਹਿ ਨਹੀਂ ਸਕਦੇ ਹੁਣ ਪੱਕਾ ਹੈਗਾ।
ਅੱਛਾ, ਕਹਿ ਨਹੀਂ ਸਕਦੇ, ਪੱਕਾ ਨਹੀਂ ਕਹਿ ਸਕਦੇ ਹੈਂ।
ਹਾਂ, ਤੇ ਪੂਰਾ ਚੱਲਦਾ ਸੀਗਾ, ਬੱਕਰੀਆਂ ਵਿੱਚ ਰਹਿਣੀਆਂ ਵੀ ਨਹੀਂ, ਹੁਣ ਰਹਿਣੀਆਂ ਬੱਕਰੀਆਂ।
ਇੱਕ ਤਾਂ ਚਿੱਟੇ ਰੰਗ ਵਾਲੀ ਵੇਚਣੀ ਆ। ਕੀ ਕੀਮਤ ਕੀ ਹੈ ਇਹਦੀ?
ਇਹਦਾ 25,000 ਰੁਪਏ ਮੰਗਿਆ।
25,000।
ਹਾਂ
ਠੀਕ ਆ। ਦੂਜੀ ਕਿਹੜੀ ਆ ਜਿਹੜੀ ਦੂਜੀ ਵੇਚਣੀ ਆ? ਲੈ ਵੀ ਇੱਕ ਬੱਕਰੀ ਆ ਗਈ ਬਾਈ ਮਾਲ ਦੇ ਵਿੱਚੋਂ ਵੇਚਣ ਵਾਲੀ, ਇਹ ਵੀ ਬਾਈ ਨੇ ਸੇਲ ਕਰਨੀ ਆ। ਤੇ ਹੈਗੀ ਨਾਗਰੀ ਜੀ ਆ ਗਈ ਆ ਨਾ ਇਹ?
ਹਾਂ ਵੀਰੇ, ਨਾਗਰੀ ਪੂਰੀ ਬਣੀ।
ਪੂਰੀ ਨਾਗਰੀ ਜੀ ਆ ਬਾਈ। ਕੀ ਡਿਟੇਲ ਆ ਇਹਦੀ?
ਇਹ ਗੱਭਣ ਆ, ਗੱਭਣ ਆ ਬਾਈ ਇਹ।
ਗੱਭਣਾ?
ਹੂੰ, ਦੰਦ ਵੀ ਮੇਰਾ ਪੂਰੇ ਹੀ 8 ਦੰਦ ਹੀ ਆ।
ਦੰਦੋਂ ਕਿਵੇਂ ਆ? ਨਵੇਂ 8 ਦੰਦ ਹੈ।
ਹੂੰ,
ਠੀਕ ਆ। ਇਹਦੀ ਕੀ ਕੀਮਤ ਆ?
ਇਹਦਾ 35,000 ਰੁਪਏ।
35,000 ਹੈ।
ਹੂੰ,
ਜੇ ਕੋਈ ਦੋਨੇ ਇਕੱਠੀਆਂ ਲਵੇ ਬਾਈ?
ਇਕੱਠੀਆਂ ਹੋ ਜਾਂ ਮੌਕੇ ਤੇ ਹੋ ਵੀ ਜਾਊਗਾ ਜੀ।
ਹੋ ਜਾਊਗਾ?
ਹਾਂ, ਮੌਕੇ ਤੇ ਹੋ ਜਾਂਦਾ, ਜਾਂ ਬੰਦਾ ਸਾਹਮਣੇ ਸਾਹਮਣੇ ਹੋਵੇ ਨਾ ਉਦੋਂ ਹੋ ਜਾਂਦਾ ਜੀ।
ਉਦੋਂ ਹੋ ਜਾਂਦਾ ਹੈ।
ਹੂੰ,
ਤੇ ਬਾਕੀ ਬੱਕਰਾ ਲੈ ਕੇ ਆਇਆ ਬਰੀਡਰ ਆਪਦਾ ਜਿਹੜਾ ਘਰ ਦਾ ਰੱਖਿਆ ਹੋਇਆ?
ਹਾਂ ਹੈਗਾ ਬਾਈ ਬੱਕਰਾ, ਉਹ ਬੈਠਾ ਗਾ ਬਾਈ।
ਲਿਆ ਠਾ ਕੇ ਉਹਨੂੰ, ਬੱਕਰਾ ਦਿਖਾਉਣੇ ਤੇਰਾ। ਇਹ ਆਹੀ ਬੱਕਰੇ ਤੋਂ ਗੱਭਣਾ ਆ ਬੱਕਰੀ
ਇਹ ਵੀਰੇ
ਕਾ ਆਈ ਹੋਈ ਆ ਇਹ ਕਿਤੋਂ?
ਨਹੀਂ, ਇਹ ਲਿਆਤੀ ਦਾ ਵੀਰੇ ਮੁੱਲ ਹੀ ਸੀਗੀ।
ਅੱਛਾ, ਬੱਕਰਾ ਕਿਹੜਾ ਪਿਆ ਹੋਇਆ ਤੇ?
ਬੱਕਰਾ ਇਹ ਦੂਜੇ ਬੱਕਰੇ ਦਾ ਘਰੇ ਆ ਬੱਕਰਾ ਉਹ।
ਅੱਛਾ, ਘਰੇ ਆ।
ਹਾਂ ਹਾਂ, ਇਹ ਮਾਲ ਦੇ ਵਿੱਚ ਆ ਵੀਰੇ।
ਹੁਣ ਆ ਮਾਲ ਦੇ ਵਿੱਚ ਰੱਖਿਆ ਬੱਕਰਾ ਤਾਂ? ਕੀ ਹਾਈਟ ਹੋ ਗਈ ਬਾਈ ਇਹਦੀ?
ਵੀਰੇ ਆਪਾਂ ਤਾਂ ਕਦੇ ਮਿਣੀ ਮੁਣੀ ਨਹੀਂ, ਮੇਰੇ ਖਿਆਲ ਨਾਲ 40 ਦੇ ਲਗਭਗ ਤਾਂ ਹੋਊਗੀ।
40?
40 ਤੋਂ ਘੱਟ ਲਾ ਲਾ ਜਾਂ ਮਿਣੀ ਮੁਣੀ ਤਾਂ ਕਦੇ ਨਹੀਂ।
ਇੱਕ ਘਰ ਦੀ ਬੱਕਰੀ ਦਾ ਕਿ ਲੈਤਾ ਇਹ ਵੀ?
ਨਾ ਵੀਰੇ, ਇਹ ਵੀ ਲੈਤਾ ਸੀਗਾ ਆਪਾਂ।
ਕਿੱਥੋਂ ਲਿਆਂਦਾ ਸੀ ਬਾਈ ਇਹ?
ਇਹ ਲਿਆ ਸੀਗਾ ਅਰਦਾਸਪੁਰੇ ਤੋਂ ਬਈ।
ਅੱਛਾ, ਚੰਗੀਆਂ ਬੱਕਰੀਆਂ ਨੇ ਉਹਨਾਂ ਲਵੇ?
ਹਾਂ, ਬੱਕਰੀਆਂ ਚੰਗੀਆਂ ਵਧੀਆ ਖੂਨ ਦੇ ਬੱਚੇ।
ਅੱਛਾ, ਤੇ ਉੱਥੋਂ ਲਿਆਂਦਾ ਹੈ।
ਅਰਦਾਸਪੁਰੇ ਸੀ ਮੁੰਡਾ ਗੋਪੀ, ਆਪਣਾ ਮਿੱਤਰ ਆ, ਉਹ ਤੋਂ ਲਿਆ ਸੀਗਾ ਬਾਈ।
ਕਿੱਡਾ ਕੁ ਲਿਆਂਦਾ ਸੀ ਇਹ?
ਇਹ ਐਡੇ ਲੈਤਾ ਸੀਗਾ ਨੂੰ, ਮੇਰਾ ਖਿਆਲ ਹੋ ਗਏ ਚਾਰ, ਕੁਰਬਾਨੀ ਤੋਂ ਪਹਿਲਾਂ ਲੈਤਾ ਸੀਗਾ ਜੀ।
ਅੱਛਾ, ਹੁਣੇ ਲਿਆਂਦਾ?
ਹਾਂ, ਹੁਣੇ ਲੈਤਾ।
ਮਾਂ ਕਿਤੇ ਪਹਿਲਾਂ ਦਾ ਹੈਗਾ।
ਨਾ ਨਾ ਨਾ, 3-4 ਮਹੀਨੇ ਹੋ ਗਏ ਨੂੰ।
3-4 ਮਹੀਨੇ ਹੋ ਗਏ।
ਹਾਂ, ਉਹਨੇ ਜਾਂਦੀ ਬੱਕਰੀਆਂ ਵੇਚੀਆਂ ਸੀਗੀਆਂ, ਭੇਡਾਂ ਪਾਈਆਂ ਸੀ, ਉਹ ਕਹਿੰਦਾ ਤੂੰ ਸਾਂਭ ਕੇ ਰੱਖ ਲਈ, ਵੇਚੀ ਨਾ।
ਅੱਛਾ, ਉਹਨੇ ਭੇਡਾਂ ਪਾਲੀਆਂ ਹੈ।
ਉਹਨੇ ਭੇਡਾਂ ਪਾ ਲਈਆਂ ਸੀ।
ਠੀਕ ਆ। ਸ਼ੁਰੂ ਦੀ ਬੱਕਰੀਆਂ ਨੇ ਆਪਣੇ ਲਵੇ ਕਿ ਭੇਡਾਂ ਵੀ ਹੁੰਦੀਆਂ ਸੀ?
ਭੇਡਾਂ ਵੀ ਹੁੰਦੀਆਂ ਸੀਗੀਆਂ ਬਾਈ, ਮੈਂ ਦੱਸ ਕੇ ਤੇ ਹਟਾਂਗਾ ਵੀ ਉਦੋਂ ਦਵਾਈ ਦਿੱਤੀ ਕਿਸੇ ਜਾਨਵਰ ਮਰ ਗਏ ਸੀ।
ਅੱਛਾ, ਹਾਂ, ਦਵਾਈ ਉਦੋਂ ਮਰ ਗਏ ਸੀ।
ਹਾਂ
ਠੀਕ ਹੈ। ਤੇ ਹੁਣ ਮੰਨ ਕੇ ਦੁਬਾਰਾ ਹੀ ਕੰਮ ਸ਼ੁਰੂ ਕੀਤਾ।
ਹਾਂ ਬਾਈ, ਦੁਬਾਰੇ ਹੈ ਤਾਂ ਸਾਡੇ ਹੁਣ ਪਹਿਲਾਂ ਤੋਂ ਹੀ ਸੀਗੇ ਨਾ, ਸਿਆਣੇ ਬੰਦਾ ਪਹਿਲਾਂ ਦੇ ਸਾਡੇ, ਮੇਰੇ ਤਾਏ ਚਾਚਿਆਂ ਕੋਲ ਸਾਰਿਆਂ ਕੋਲ ਜਾਨਵਰ ਹੈਗੇ।
ਅੱਛਾ, ਤੇ ਹੁਣ ਇਹ ਤੋਂ ਲੈ ਲਈ, ਉਹ ਛੱਡਤਾ ਬੱਕਰੀਆਂ ਤੇ?
ਹਾਂ ਵੀਰੇ, ਹਾਂ, ਇਹ ਤੋਂ ਬੱਕਰੀਆਂ ਕਰੋਸ ਕਰਾ ਦੀਆਂ, ਹੁਣ ਮੂਹਰੇ ਇਹਦਾ ਰਿਜ਼ਲਟ ਦੇਖਾਂ, ਵਧੀਆ ਰਿਜ਼ਲਟ ਆਉਂਦਾ। ਇਹਦੇ ਬੱਚੇ ਦੇਖੇ ਵੀ ਨੇ।
ਪਹਿਲਾਂ ਦੇਖੇ ਨੇ?
ਹਾਂ ਬਈ, ਦੇਖੇ ਨੇ।
ਅੱਛਾ, ਉਹ ਬਾਈ ਲਵੇ ਹੋਣਗੇ ਨਾ?
ਹਾਂ, ਉਹਦੇ ਲਵੇ ਵੀ, ਜਿੱਥੋਂ ਬੱਚਾ ਆਇਆਗਾ ਮੈਨੂੰ ਉੱਥੇ ਦਾ ਵੀ ਪਤਾ ਹੈਗਾ।
ਅੱਛਾ, ਉੱਥੋਂ ਦਾ ਵੀ ਪਤਾ।
ਹਾਂ ਜੀ, ਇਹ ਰਾਏਕੋਟ ਤੋਂ ਆਇਆ ਹੋਇਆ ਬੱਚਾ, ਮੋਹਣੀ ਦੀਆਂ ਬੱਕਰੀਆਂ।
ਮੋਹਣੀ ਕੋਲੋਂ ਆਇਆ ਹੋਇਆ?
ਹਾਂ, ਉਹਦੀਆਂ ਬੱਕਰੀਆਂ ਦਾ ਬੱਚਾ ਇਹ।
ਲੈ ਵੀ ਮੋਹਣੀ ਦੀਆਂ ਬੱਕਰੀਆਂ ਦਾ ਬੱਚਾ ਬਈ। ਤੇ ਉਹ ਬੱਕਰੀ ਲੈ ਕੇ ਆਏ ਸੀ ਕਿ ਮੇਮਣੀ ਲੈ ਕੇ ਆਏ ਸੀ?
ਉਹ ਮੇਮਣਾ ਲੈ ਕੇ ਆਇਆ ਸੀਗਾ ਛੋਟਾ ਜਿਹਾ, ਉਹਨੇ ਪਾਲਿਆ ਸੀਗਾ ਵੀਰੇ।
ਅੱਛਾ, ਗਾਹਾਂ ਵੇਚਤਾ ਉਹਨੇ, ਤੈਨੂੰ ਦਿੱਤਾ।
ਮੈਂ ਤਾਂ ਹੁਣ 3-4 ਮਹੀਨੇ ਹੋ ਗਏ ਤੋਂ ਲੈਤੇ ਨੂੰ, ਉਹਨੇ ਪਾਲਿਆ ਸੀਗਾ ਸ਼ੌਂਕ ਤੌਰ ਤੇ। ਉਹਦਾ ਮਨ ਆ ਅੱਕ ਗਿਆ ਬੱਕਰੀਆਂ, ਕਹਿੰਦਾ ਭੇਡਾਂ ਰੱਖਣੀਆਂ ਨੇ ਬਸ।
ਅੱਛਾ, ਮੋਹਣੀ ਦੀਆਂ ਬੱਕਰੀਆਂ ਚੋਂ ਇਹ।
ਉਹਨਾਂ ਦੀਆਂ ਬੱਕਰੀਆਂ ਚੋਂ। ਪਤਲੇ ਪਿੰਡ ਦਾ ਵੀਰੇ।
ਪਤਲੇ ਪਿੰਡ ਦਾ, ਫਿਰ ਤਾਂ ਖੂਨ ਚੰਗਾ ਹੋਊ।
ਹਾਂ, ਵਧੀਆ ਬਲੱਡ।
ਫਿਰ ਤਾਂ ਦੁੱਧ ਵਾਲੀਆਂ ਲਾਈਨ ਚੋਂ ਆ ਗਈ ਇਹ ਵੀ, ਹਨਾ? ਚੰਗੇ ਨੇ। ਤੇ ਬਾਕੀ ਆ ਬਾਈ ਬੱਕਰੀਆਂ ਕਰਦੇ ਨੇ ਬਾਈ ਦੀਆਂ ਆਰਾਮ। ਤੇ ਇਹਨਾਂ 'ਚ ਤਾਂ ਕੋਈ ਵੇਚਣ ਵਾਲੀ ਹੈ ਨਹੀਂ?
ਹੋਰ ਵੀ ਦੇ ਦਾਂਗੇ ਵੀਰੇ, ਨਹੀਂ ਤਾਂ ਚੌਂਕੀ ਭਰਨਾ ਆ ਬਾਬੇ ਦੇ, ਜੇ ਕੋਈ ਆ ਵੀ ਗਿਆ, ਕੋਈ ਦੇ ਵੀ ਦੇਵਾਂਗੇ। ਨਵੀਂ ਪੁਰਾਣੀ ਤਾਂ ਕਰਨੀ ਪੈਂਦੀ ਆ।
ਹਾਂ, ਦੇਣ ਲੈਣ ਕਰੀ ਜਾਂਦੇ ਹੋ ਤੁਸੀਂ ਤਾਂ।
ਦੇਣ ਲੈਣ ਕਰੀ।
ਘਾਕ ਨਹੀਂ ਰੱਖਦੇ ਬਈ, ਵਪਾਰ ਕਰਦੇ ਆ ਨਾਲ ਬੱਕਰੀਆਂ ਦਾ।
ਹਾਂ ਵੀਰੇ, ਮੰਡੀ ਤੇ ਜਾਨਵਰ ਲੈ ਕੇ ਵੇਚ ਵੂਚ ਵੀ ਆਈਦੇ ਨੇ।
ਅੱਛਾ।
ਹਾਂ।
ਵਪਾਰ ਕਿਵੇਂ ਬਈ ਕਰਨਾ ਚਾਹੀਦਾ ਨਾਲ ਫਿਰ?
ਵੀਰੇ ਹੁਣ ਯਾਰ ਕਰਨਾ ਤਾਂ ਹੁਣ ਸਾਰਾ ਕੁਝ ਪੈਂਦਾ ਹੈਗਾ। ਹੁਣ ਜੇ ਇਹ ਵੀ ਨਾ ਚਾਰ ਘਰੇ ਬਹਿ ਜਾ, ਫੇਰ ਰੋਟੀ ਕਿੱਥੋਂ ਖਾਵਾਂਗੇ?
ਠੀਕ ਆ।
ਸਾਰਾ ਕੁਝ ਕਰਨਾ ਪੈਂਦਾ ਗਾ।
ਇਹ ਵਪਾਰ ਨਾਲ ਜ਼ਰੂਰੀ ਆ। ਇਹਦੀ ਕਿੰਨੇ ਰੁਪਏ ਨੇ ਇਹਦੇ?
ਦੇ ਦਾਂਗੇ ਵੀਰੇ 25,000 ਦੀ।
25,000 ਦੀ? ਠੀਕ ਹੈ, ਲੈ ਵੀ 25,000 ਦੀ ਇਹ ਆਜੂ। ਤੇ ਬਾਕੀ ਬਾਈ, ਬਾਈ ਦਾ ਆਪਾਂ ਨੰਬਰ ਦਿੰਨੇ ਆ ਯਾਰ, ਫੋਨ ਨੰਬਰ, ਬਾਈ ਨਾਲ ਗੱਲ ਕਰ ਲਿਓ। ਬੱਕਰੀਆਂ ਇਹਦੇ ਲਵੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤੇ ਪਰ ਲੈਂਦਾ ਚੰਗੀਆਂ ਬੱਕਰੀਆਂ ਤੇ ਦਊ ਵੀ ਭਾਅ ਚ, ਤੇ ਭਾਅ ਚ ਮਿਲ ਜਾਣਗੀਆਂ ਤੁਹਾਨੂੰ। ਕੋਈ ਐਂ ਨਹੀਂ ਹੈਗਾ ਵੀ ਲੱਖ ਮੰਗ ਲਿਆ, 2 ਲੱਖ ਮੰਗ ਲਿਆ। ਬੱਕਰੀਆਂ ਚੰਗੀਆਂ ਹੁੰਦੀਆਂ ਨੇ, ਪਰ ਭਾਅ ਚ ਮਿਲ ਜਾਣਗੀਆਂ, ਹਨਾ ਬਾਈ ਸੋਨੀ?
ਹਾਂ ਬਾਈ, ਮਿਲ ਜਾਣਗੀਆਂ।
ਹਾਂ, ਠੀਕ ਆ ਬਾਈ ਸੋਨੀ, ਧੰਨਵਾਦ।
ਧੰਨਵਾਦ।